ਬਾਪੂ ਜੀ, ਰੋਕਿਓ, ਰੋਕਿਓ, ਆਹ ਡੱਬਾ ਦੇ ਦਿਓ ਇੱਕ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਠੀਕ ਹੋ ਸਿੰਘ ਸਾਹਿਬ? ਕੀ ਵੇਚਦੇ ਬਾਪੂ ਜੀ?
ਵੇਚਣਾ ਤੇ।
ਇਹ ਕਿੰਨੇ ਕਿੰਨੇ? ਕੋਈ ਏਡੀ ਗੱਲ ਤੇ ਨਹੀਂ। ਸੋ ਆਹ ਵੀਰਾਂ ਨੇ ਦਿੱਤਾ ਜੀ 200 ਰੁਪਈਆ, ਸਾਨੂੰ ਵੇਖ ਕੇ ਖੜ੍ਹ ਗਏ ਸੀ ਸਿੰਘ ਸਾਹਿਬ ਵੀ, ਤੇ ਆਹ ਬਾਬਾ ਜੀ ਆਏ ਆ, ਇਹਨਾਂ ਨੂੰ ਅਸੀਂ ਰੋਕਿਆ ਸੀ। ਤੇ ਠੀਕ ਹੈ ਵੀਰੇ, ਧੰਨਵਾਦ ਤੁਹਾਡਾ ਜਿਹੜਾ ਤੁਸੀਂ ਨਾਲ ਖੜ੍ਹੇ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਾ ਜੀ, ਕਿੰਨੇ ਦਾ ਹੈਗਾ ਇਹ? ਛੱਕੂ ਕਹਿੰਦੇ ਇਹਨੂੰ ਨਾ, ਛੱਕੂ ਹੀ ਆ। ਇਹ ਕਿੰਨੇ ਦਾ ਇਹ? ਹੈ? ਜੋ ਮਰਜ਼ੀ ਦੇ ਦਈਏ। ਨਹੀਂ, ਕਿੰਨੇ ਦਾ? 50, 100, ਕਿੰਨਾ?
50 ਰੁਪਏ ਦੇ ਦੇ।
50 ਰੁਪਏ ਦਾ ਦੋ ਆ, ਇੱਕ, ਦੋ। ਤੁਸੀਂ ਕੀ ਲੈਣਾ ਭਾਈ? ਦੋ ਵਾਰ ਫੜ ਲਓ ਨਾ। ਅੱਜ ਕਿੰਨੇ ਵੇਚੇ ਆ? ਹੈਂ?
ਵਿਕੇ, ਵਿਕੇ।
ਅੱਜ ਨਹੀਂ ਵਿਕੇ? ਨਹੀਂ ਵਿਕੇ ਅੱਜ? 100 ਰੁਪਈਆ ਹੋ ਗਿਆ। ਠੀਕ ਹੈ, ਰੱਖ ਲਓ ਬਾਕੀ। ਬਾਬਾ ਜੀ, ਕਿੰਨੇ ਕਮਾਉਂਦੇ ਰੋਜ਼ ਦੇ?
ਉਹਨਾਂ ਵੀ ਏਦਾਂ 200-300 ਰੁਪਈਆ ਮਿਲ ਜਾਂਦਾ।
200, 150, 200 ਹੈ? 150, 200। ਸ਼ੁਕਰ ਹੋ ਜਾਂਦਾ ਮਹਾਰਾਜ ਦਾ।
ਕੀ ਕਰਾਂਗੇ, ਉਹਨੂੰ ਕੀ ਆਖਾਂਗੇ? ਜੋ ਕਰਦਾ ਠੀਕ ਕਰਦਾ।
ਜੋ ਵੀ ਕਰਦਾ ਠੀਕ ਹੈ।
ਉਹ ਠੀਕ ਕਰਦਾ।
ਰੋਟੀ ਮਤਲਬ ਦਿੰਦਾ ਰੋਜ਼ ਉਹ।
ਦਿੰਦਾ।
ਦਊਗਾ ਰੋਟੀ ਉਹ, ਹੈਂ?
ਦੇਊਗਾ।
ਵਾਹਿਗੁਰੂ, ਵਾਹਿਗੁਰੂ।
ਉਹਨੇ ਜੋ ਲਿਖਿਆ ਉਹਨੇ ਦੇਣਾ ਦੇਣਾ।
ਦੇਣਾ ਹੀ ਦੇਣਾ। ਗੁਰੂ ਰਾਮਦਾਸ ਪਾਤਸ਼ਾਹ ਹੈਗੇ ਆ।
ਹਾਂਜੀ, ਹਾਂਜੀ।
ਵਾਹਿਗੁਰੂ, ਵਾਹਿਗੁਰੂ। ਲਿਆਓ ਬਾਬਾ ਜੀ, ਧੰਨ ਗੁਰੂ ਰਾਮਦਾਸ। ਤੇ ਬਾਬਾ ਜੀ ਸਬਰ ਹੋ ਜਾਂਦਾ ਮਤਲਬ ਹੈ 200 ਰੁਪਏ 'ਚ ਵੀ।
ਹਾਂਜੀ ਸਰ।
ਵਾਹਿਗੁਰੂ। ਤੇ ਉਮਰ ਕਿੰਨੀ ਆ ਆਪਣੀ ਬਾਬਿਓ?
72 ਸਾਲ।
ਹੈਂ?
72 ਸਾਲ।
72 ਸਾਲ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਉਹ ਐਡਾ ਵੱਡਾ ਲਫਾਫਾ। ਚਲੋ ਕੋਈ ਨਹੀਂ, ਆਪਾਂ ਹੱਥ 'ਚ ਹੀ ਫੜ ਲੈਣੇ ਆਪਾਂ। ਕੋਈ ਨਹੀਂ, ਕੋਈ ਨਹੀਂ, ਠੀਕ ਆ, ਹੱਥ 'ਚ ਹੀ ਫੜ ਲੈਣੇ ਆ। ਲਓ ਬਾਬਾ ਜੀ। ਕੀ ਆ? 100 ਰੁਪਈਆ ਹੋ ਗਿਆ ਨਾ ਦਾ? ਹਾਂਜੀ। ਹੈਂ?
ਨਹੀਂ।
ਖੁੱਲ੍ਹੇ ਨਹੀਂ ਹੈਗੇ? ਇਹ ਕਿੰਨੇ ਆ? ਆ ਲਓ, ਹੋਰ। ਇਹ ਕਿੰਨੇ ਹੋ ਗਏ?
700।
700 ਹੋ ਗਏ। ਕਿ ਦੇਣੇ ਕਿੰਨੇ ਸੀ?
ਇਹ ਵੀ 700 ਨੇ।
ਸਾਰੇ ਹੀ ਤੁਹਾਡੇ ਆ। ਇਹ ਗੁਰੂ ਰਾਮਦਾਸ ਪਾਤਸ਼ਾਹ ਨੇ ਭੇਜੇ ਆ। ਠੀਕ ਹੈ ਪਿਆਰਿਓ, ਅਸੀਂ ਤੁਹਾਡੇ ਕੋਲ ਤਾਂ ਲਿਆ, ਤੁਹਾਨੂੰ ਇਹ ਨਾ ਲੱਗੇ ਕਿ ਦਾਨ ਕੀਤਾ। ਬਾਬਾ ਜੀ, ਤੁਹਾਡੀ ਮਿਹਨਤ ਨੂੰ ਇਹ ਆਪਾਂ ਦਿੱਤੇ ਆ, ਠੀਕ ਹੈ। ਅੱਜ ਕਿੰਨੇ ਪੈਸੇ ਕਮਾਏ ਜੀ ਸਵੇਰ ਦੇ?
ਸਵੇਰ ਦੇ ਕਮਾਏ 100-150 ਰੁਪਈਆ।
100 ਕੁ ਰੁਪਈਆ ਜਾਂ 150 ਰੁਪਈਆ। ਆਹ ਤੁਹਾਨੂੰ ਮਹਾਰਾਜ ਨੇ ਭੇਜੇ ਆ ਗੁਰੂ ਰਾਮਦਾਸ ਪਾਤਸ਼ਾਹ ਨੇ, ਠੀਕ ਹੈ। ਅਸੀਂ ਆ ਉਹਦੇ ਬਦਲੇ ਆਹ ਲਿਆ ਵਾ, ਕੋਈ ਦਾਨ ਨਹੀਂ, ਠੀਕ ਹੈ ਜੀ।